ਖਾਸ ਤੌਰ ਤੇ ਜਦੋਂ ਪਿੰਡ ਰਿਜ਼ਰਵ ਆਉਂਦਾ ਐਸੀਆਂ ਲਈ,
ਜੀ ਜੀ
ਉੱਥੇ ਐਸੀਆਂ ਲਈ ਪਰਖ ਦੀ ਘੜੀ ਆ ਜਾਂਦੀ ਹੈ।
ਬਿਲਕੁਲ।
ਮਤਲਬ ਕਈ ਪਿੰਡਾਂ 'ਚ ਜਿਵੇਂ ਪੁਰਾਣੀ ਇੱਕ ਕਹਾਵਤ ਚੱਲਦੀ ਆ ਰਹੀ ਹੈ ਵੀ ਕਾਮਾਂ ਦੀ ਪੰਚਾਇਤ ਨਹੀਂ ਬਣਦੀ।
ਹਾਂ, ਬਿਲਕੁਲ।
ਤਾਂ ਕਈ ਪਿੰਡਾਂ ਦੇ ਵਿੱਚ ਉਹ ਲੋਕ, ਚਲਾਕ ਲੋਕ, ਇਸ ਢੰਗ ਨਾਲ ਐਸੀ ਸਮਾਜ ਨੂੰ, ਗਰੀਬ ਸਮਾਜ ਨੂੰ ਖੱਖੜੀਆਂ ਕਰੇਲੇ ਕਰ ਦਿੰਦੇ ਨੇ ਕਿ ਉਹਨਾਂ ਦਾ ਮੋਹਰਾ, ਹੱਥ ਠੋਕਾ ਬੰਦਾ ਜਿੱਤੇ। ਹੁਣ ਕਈ ਪਿੰਡਾਂ ਦੀ ਮੈਂ ਇੱਥੇ ਉਦਾਹਰਨ ਦੇ ਸਕਦਾ।
ਜਿਹਦੀ ਮੋਹਰ ਉਹਨਾਂ ਧਨਾਢਾਂ ਦੇ ਘਰ ਪਈ ਹੋਵੇ।
ਮਤਲਬ ਉਹ ਬੰਦਿਆਂ ਨੂੰ ਖੜੇ ਕੀਤੇ ਨੇ ਉਹਨਾਂ ਨੇ ਜਿਹੜੇ ਸਿਰਫ ਤੇ ਸਿਰਫ ਬੁੱਤ ਨੇ। ਜੇ ਇੱਥੇ ਧਰਤਾ ਤਾਂ ਇੱਥੇ ਪਿਆ, ਜੇ ਉੱਥੇ ਧਰਤਾ ਤਾਂ ਉੱਥੇ ਪਿਆ।
ਬਿਲਕੁਲ।
ਉਹਨੇ ਨਾ ਤਿੰਨ ਕਹਿਣਾ, ਨਾ ਪੰਜ ਕਹਿਣਾ, ਨਾ ਹਾਂ ਕਹਿਣਾ, ਨਾ ਨਾ ਕਹਿਣਾ। ਕਈ ਤਾਂ ਪਿੰਡਾਂ ਦੇ ਵਿੱਚ ਧਨਾਢਾਂ ਨੇ ਜਿਹੜੇ ਐਸੀਆਂ ਨੂੰ ਜਿਤਾਇਆ, ਉਹ ਮੋਹਰ ਵੀ ਆਪਦੇ ਪਿੰਡ ਘਰੇ ਰੱਖਦੇ ਨੇ।
ਬਿਲਕੁਲ।
ਸਰਪੰਚ ਗੁਰਮੇਲ ਸਿੰਘ ਹੋਊਗਾ।
ਬਿਲਕੁਲ।
ਠੀਕ ਹੈ, ਸਰਪੰਚ ਦੀ ਮੋਹਰ ਹੈ ਜਿਹੜੀ, ਉਹ ਪਿੰਡ ਦੇ ਸਰਦਾਰ ਕੋਲੇ ਹੋਊਗੀ।
ਬਿਲਕੁਲ।
ਕਾਗਜ਼ ਪੱਤਰ ਰਿਕਾਰਡ ਸਰਦਾਰ ਦੇ ਕੋਲੇ ਹੋਊਗਾ।
ਸੈਕਟਰੀ ਮਤਾ ਵੀ ਉੱਥੇ ਪਾਊ।
ਮਤਾ ਵੀ ਉੱਥੇ ਪਾਊਗਾ। ਹੁਣ ਇਸ ਢੰਗ ਇਸ ਵਾਰ ਵੀ ਅਸੀਂ ਇਹਦਾ ਮੁਕਾਬਲਾ ਕਰਨ ਲਈ ਅਸੀਂ ਜਿਹੜੀ ਵਿਉਂਤਬੰਦੀ ਬਣਾਈ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਤੇ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਵੱਲੋਂ। ਅਸੀਂ ਪਹਿਲਾਂ ਤੋਂ ਹੀ ਆਪਦਾ ਕੇਡਰ ਨੂੰ ਇਸ ਮਸਲੇ ਦੇ ਉੱਤੇ ਮੋਬਿਲਾਈਜ਼ ਕੀਤਾ, ਲਾਮਬੰਦ ਕੀਤਾ ਕਿ ਪਿੰਡ ਆਵੇ ਰਿਜ਼ਰਵ, ਪਿੰਡ ਆਵੇ ਜਨਰਲ, ਤੁਸੀਂ ਦਾਅਵੇਦਾਰੀ ਠੋਕਣੀ ਹੈ ਪਿੰਡ 'ਚ।